ਸਿਵਿਆਂ ਦੇ ਵਿੱਚ ਤੇਰਾ ਗਿਆ ਮੌਜ ਕਾਫਲਾ। ਇਹ ਕਾਲ ਭਗਵਾਨ ਤਾਈਂ ਠੱਲਿਆ ਕੋਈ ਥੰਮ ਨਾ, ਕਾਲ ਭਗਵਾਨ ਤਾਈਂ ਸਕਿਆ ਕੋਈ ਥੰਮ ਨਾ। ਇਹ ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕ ਤੇਰੇ ਕੰਮ ਨਾ।
ਜਿਉਣ ਜੋਗਾ ਰਿਹਾ ਅਖਵਾਉਂਦਾ ਮੌਤ ਜੋਗਿਆ, ਜਿਉਣ ਜੋਗਾ ਰਿਹਾ ਅਖਵਾਉਂਦਾ ਮੌਤ ਜੋਗਿਆ। ਭੋਗ ਦਾ ਪਦਾਰਥਾਂ ਨੂੰ ਆਪ ਗਿਆ ਭੋਗਿਆ, ਭੋਗ ਦਾ ਪਦਾਰਥਾਂ ਨੂੰ ਆਪ ਗਿਆ ਭੋਗਿਆ। ਅੱਖੀਆਂ ਨੂੰ ਰੱਜ ਆਇਆ ਵੇਖ ਚਿੱਟਾ ਚੰਮਨਾ, ਅੱਖੀਆਂ ਨੂੰ ਰੱਜ ਆਇਆ ਵੇਖ ਚਿੱਟਾ ਚੰਮਨਾ। ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਇਹ ਡਾਕਟਰ ਵੈਦ ਤੇ ਹਕੀਮ ਬੈਠੇ ਰਹਿਣਗੇ, ਡਾਕਟਰ ਵੈਦ ਤੇ ਹਕੀਮ ਬੈਠੇ ਰਹਿਣਗੇ। ਚੱਲਦੀ ਨਾ ਪੇਸ਼ ਕੋਈ ਤਿੰਨੇ ਜਾਣੇ ਕਹਿਣਗੇ, ਚੱਲਦੀ ਨਾ ਪੇਸ਼ ਕੋਈ ਤਿੰਨੇ ਜਾਣੇ ਕਹਿਣਗੇ। ਇਹ ਹਟੂਗੀ ਔਲਾਦ ਵੇਖੀ ਰੋਣੋ ਸ਼ੰਮ ਸ਼ੰਮ ਨਾ। ਚੱਲਿਆ ਸਰੀਰ ਮੁੱਕੇ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਇਹ ਚਾਵਾਂ ਅਤੇ ਰੀਝਾਂ ਨਾਲ ਝੋਟੀ ਬੂਰੀ ਪਾਲੀ ਸੀ, ਚਾਵਾਂ ਅਤੇ ਰੀਝਾਂ ਨਾਲ ਝੋਟੀ ਬੂਰੀ ਪਾਲੀ ਸੀ। ਪੱਚੀ ਛੱਬੀ ਦਿਨ ਗਏ ਮਹੀਨੇ ਸੂਣ ਵਾਲੀ ਸੀ, ਪੱਚੀ ਛੱਬੀ ਦਿਨ ਗਏ ਮਹੀਨੇ ਸੂਣ ਵਾਲੀ ਸੀ। ਇਹ ਮਰ ਗਈ ਦਿਨਾਂ ਤੇ ਆ ਕੇ ਚੋਈ ਕੰਮ ਕੰਮ ਨਾ। ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਇੱਕ ਧੀ ਵਿਆਹੁਣੀ ਰਹਿੰਦੀ ਪੋਤੀ ਹੋ ਗਈ ਓਡੀ ਆ, ਇੱਕ ਧੀ ਵਿਆਹੁਣੀ ਰਹਿੰਦੀ ਪੋਤੀ ਹੋ ਗਈ ਓਡੀ ਆ। ਇਹ ਪਹਿਲਿਆਂ ਵਿਆਹਾਂ ਨੇ ਲਿਆਤੀ ਤੇਰੀ ਗੋਡੀ ਆ, ਪਹਿਲਿਆਂ ਵਿਆਹਾਂ ਨੇ ਲਿਆਤੀ ਤੇਰੀ ਗੋਡੀ ਆ।
ਇਹ ਦੋਹਤਿਆਂ ਤੇ ਪੋਤਿਆਂ ਦਾ ਮੁੱਕਿਆ ਕਲਮ ਨਾ। ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਮੁੰਡਿਆਂ ਦੀ ਮਾਂ ਦਾ ਦਿਲ ਖੁਸ਼ ਕੀਤਾ ਸੂਮਾ ਨਾ, ਮੁੰਡਿਆਂ ਦੀ ਮਾਂ ਦਾ ਦਿਲ ਖੁਸ਼ ਕੀਤਾ ਸੂਮਾ ਨਾ। ਦਿੱਤੀਆਂ ਕੜਾ ਕੇ ਘਰ ਵਾਲੀ ਨੂੰ ਤੂੰ ਟੂਮਾ ਨਾ, ਦਿੱਤੀਆਂ ਕੜਾ ਕੇ ਘਰ ਵਾਲੀ ਨੂੰ ਤੂੰ ਟੂਮਾ ਨਾ। ਸਵਾਣੀ ਦੇ ਗਹਿਣਿਆਂ ਨੇ ਕੀਤੀ ਸ਼ਮ ਸ਼ਮ ਨਾ। ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।